ਪੂਰੀ ਘੈਂਟ ਓਏ।
ਉੱਡੇ ਦੇਖ ਤੂੰ ਡਰ ਕਿਉਂ ਤੁਹਾਨੂੰ ਡਰ ਕਿਉਂ ਤੁਹਾਨੂੰ?
ਹੈਂ? ਨਾ ਨਾ, ਰਾ ਕੇ ਤਾਂ ਦੇਖ ਲੈ। ਲੈ ਮੋਟੇ ਜਿਹੜਾ ਕਿਸਮਤ ਹੋਈ ਫਿਰ ਤਾਂ ਕਹਿਣਾ ਕੀ ਆ, ਠੰਡੀ ਕਿਰਪਾ ਐਤਕੀ ਫੇਰ ਬਾਬੇ ਦੀ ਫੁੱਲ ਰਹੂ।
ਕਿਉਂਕਿ ਬਾਹਲੀ ਮਿਹਨਤ ਕਰੇ ਪਰ ਸੌਂ ਲੱਗੇ ਬਾਬੇ ਦੀ ਯਾਰ।
ਐਤਕੀ ਫੇਰ ਤਾਂ ਦੱਸਿਆ ਨਾ ਬਹਿ ਜਾ ਬਹਿ ਜਾ ਹੋ ਗਈ ਪੂਰੀ। ਕਿਸਮਤ ਠੰਡੀ ਹੋਈ ਤਾਂ ਕਹਿਣਾ ਕੀ ਆ, ਐਤਕੀ ਫੇਰ ਕਬੂਤਰ ਫੱਟਣੇ। ਕਬੂਤਰ ਦਾ ਦੱਸ ਦਿੰਦੇ ਆ, ਕਬੂਤਰ ਦਾ ਭੈਣ ਹੀ ਚੁੰਝੀ ਦੱਸ ਦਿੰਦੀ ਆ, ਪੈਰ ਦੱਸ ਦਿੰਦੇ ਆ ਵੀ ਅਸੀਂ ਕਿੰਨੇ ਕੁ ਜੋਗੇ ਹੋਏ ਪਏ ਆ।
ਹੂੰ।
ਇਹਨਾਂ ਦੇ ਪੈਰ ਦੀ ਚੁੰਝ ਪੂਰਾ ਐਂ ਕਹਿੰਦੀ ਆ ਵੀ ਸਾਨੂੰ ਛੱਡ ਸਹੀ ਤੂੰ, ਪੜਾਕੇ ਪਾ ਦਾਂਗੇ।
ਹਾਂ।
ਹੈਂ?
ਹੂੰ।
ਚੁੰਝ ਇਹਨਾਂ ਦੀ ਪੂਰੀ ਐਂ ਤਰ ਹੋਈ ਪਈ ਆ ਪੂਰੀ, ਪੈਰ ਲਾਲ ਹੋਏ ਪਏ ਆ ਦੇਖ। ਹੈਂ?
ਫੋਨ ਕਿਸੇ ਦੇ ਫੋਨ ਤੋਂ ਕਰ ਦਿੱਤਾ।
ਪਤਾ ਕਿਉਂ ਨਹੀਂ ਲੱਗਦਾ, ਸਾਰਾ ਕੁਝ ਲੱਗਿਆ ਕਬੂਤਰਾਂ 'ਚ ਪਤਾ, ਬਥੇਰੇ ਭੇਤ ਦਾਜ ਜਿਵੇਂ ਕਹਿੰਦਾ ਕੱਢ ਕੱਢ ਲਿਆਂਦੇ ਆ, ਬਹੁਤ ਕੁਝ ਦੱਸਣ ਦੀ ਕੋਸ਼ਿਸ਼ ਕਰੀ ਆ ਪਰ ਨਹੀਂ, ਜਿਹਨੇ ਨਹੀਂ ਸਮਝਣਾ ਨਹੀਂ ਸਮਝਣਾ।
ਹਾਂ।
ਫਿਰ ਵੀ ਪੁੱਛ ਲੈਂਦੇ ਆ ਬਾਈ ਕੀ ਦੇਖਦਾ ਹੁੰਦਾ। ਆਹ ਕਬੂਤਰ ਬਹੁਤ ਭੈੜਾ ਓਏ,
ਕਿਹੜਾ? ਹਾਂ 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 ਜੀ।
ਉਹ ਫਾਰ ਮਾਰੀ ਜਾਂਦਾ ਜਿਹੜਾ ਕਿ ਭੈੜਾ ਕਿਹੜੇ ਆਂਦਾ ਇਹ?
ਇਹ ਲੱਖੀ ਤੋਂ ਆਇਆ ਹੋਇਆ।
ਦੇਖ ਲਾ ਤੇਰੇ ਸਾਰੇ ਖੁੱਟ ਕਬੂਤਰ ਦੇਖ ਕੇ ਮੂੰਹ ਦੀ ਕਹਿੰਦਾ ਵੀ ਆਹ ਬਾਹਲਾ ਭੈੜਾ।
ਹੂੰ।
ਕਬੂਤਰ ਤਾਂ ਸਾਰੇ ਹੀ ਚੰਗੇ ਆ।
ਹੂੰ। ਇੱਧਰ ਵੀ ਆਈ।
ਆਹ ਉੱਡਣਗੇ ਤੇਰੇ ਆਹ ਦੇਖੀ।
ਇੱਧਰ ਵੀ ਨੇ ਸੱਪ ਆਇਆ ਦਿਖਾਉਣਾ ਨੂੰ।
ਇਹਨਾਂ ਨੇ ਬੰਬ ਕੱਢ ਤੂੰ, ਮੈਂ ਕਿਹੜੇ ਲੈ ਕੇ ਜਾਵਾਂ ਇਹਨਾਂ ਚੋਂ?
ਸਾਰੇ ਤੇਰੇ ਲੈ ਆ।
ਸਾਰੇ ਤਾਂ ਮੇਰੇ ਕਿਉਂ ਆ ਯਾਰ, ਐ ਨਹੀਂ ਗੱਲ।
ਮਾੜਾ ਲਾ ਕੇ ਖਾਣਾ ਮੈਂ ਰੋਜ਼ ਨਹੀਂ ਬਸ ਫੋਨ।
ਓਏ ਲੱਖੀ ਨੇ ਲਾਟ ਮਾਰੀ ਉਹ ਜਦੋਂ ਮੈਨੂੰ ਐਂ ਕਿਹਾ, ਮੈਂ ਕਿਹਾ ਇੱਕ ਜੋੜਾ ਰੋਣ ਹੀ ਲੱਗ ਗਿਆ ਓਏ, ਸੌਂ ਲੱਗੇ ਮਹਾ ਰੋਣ ਹੀ ਲੱਗ ਗਿਆ।
ਹਾਂ। ਲੈ ਚੱਲਦੀ ਆ ਕਿ ਵੀਡੀਓ ਦੀ ਆ?
ਆ ਵੀਡੀਓ ਬਣਦੀ ਆ। ਹਾਏ ਬਾਈ ਬਾਈ ਸੌਂ ਲੱਗੇ, ਮੈਂ ਤਾਂ ਜਮਾਂ ਹੀ ਲੁੱਟਿਆ ਗਿਆ, ਮੈਂ ਤਾਂ ਪੱਟਿਆ ਗਿਆ, ਮੈਂ ਤਾਂ ਰੋਡੇ ਤੋਂ ਲੈ ਕੇ ਆਇਆ, ਮੈਂ ਉਹ ਮਾ ਜਾ ਯਾਰ। ਮੈਂ ਕਿਹਾ ਜਿੱਦੇ ਆ ਗਿਆ ਬਖਸ਼ਦਾ ਨਹੀਂ, ਮੈਂ ਕਿਹਾ ਟੈਨਸ਼ਨ ਨਾ ਲੈ। ਮੈਂ ਉਹਨੂੰ ਕਹਿਤਾ, ਮੈਂ ਕਿਹਾ ਚੱਲ ਚੰਗਾ ਲੈ ਕੇ ਨਹੀਂ ਜਾਂਦਾ ਹੁਣ, ਬਿਨਾਂ ਦੱਸੇ ਚੱਲਾਂਗੇ ਜਿੱਦੇ ਗਏ,
ਇਹ ਉਧਰ ਬੜੇ ਖਤਰਨਾਕ ਆ।
ਹੁਣ ਗਏ ਪਾ ਕੇ ਆਵਾਂਗੇ। ਉਹੀ ਚੱਕ ਲਿਆਵਾਂਗੇ ਜਿਹੜਾ ਲੈ ਕੇ ਗਿਆ ਚੀਨਾ ਜਾਂ ਤੇ ਉਹ ਕਹਾਂਗੇ ਆਹ ਦੇ ਦੇ ਹੁਣ ਤੂੰ ਤਾਂ ਤੂੰ ਤਾਂ ਕਢਾ ਲਏ ਬੱਚੇ।
ਹਾਂ ਹਾਂ
ਆਹ ਕਬੂਤਰ ਦਾ ਜਮਾ ਖਾਤਮ ਹੀ ਹੋ ਗਏ।
ਹਾਂ।
ਆਹ ਕਬੂਤਰ ਆਹ ਤਾਂ ਜੇ ਤੂੰ ਆਹ ਕਬੂਤਰ ਜੇ ਤੂੰ ਸਾਂਭ ਕੇ ਰੱਖ ਲੈ ਸੋਨੇ ਦਾ ਭਾ ਤੂੰ ਲਾਲਾ ਹਿਸਾਬ
ਹੂੰ। ਹੂੰ।
ਆ ਦੇ।
ਓਕੇ ਕਹਿੰਦਾ ਗਾ ਦੀਪ ਕੌਣ ਉੱਥੇ?
ਉਹ ਆ ਗਿਆ ਉਹ।
ਹੈਂ।
ਉਹ ਤਾਂ ਭੈਣ ਜੀ ਕੱਢਣਗੇ।